ਇੱਥੇ ਆਪਾਂ ਦੇਖਣਾ ਹੈ ਪ੍ਰਭੂ ਸੱਚਮੁੱਚ ਕਿਵੇਂ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦਾ। ਹਾਲੇਲੂਇਆ। ਕੰਮ ਜਿਹੜੇ ਮੁਰਦੇ ਪਏ, ਸੱਚਮੁੱਚ ਪਰਮੇਸ਼ਰ ਉਹਨਾਂ 'ਚ ਵੀ ਜਾਨ ਪਾ ਦਿੰਦਾ। ਹਾਲੇਲੂਇਆ। ਜੇ ਇੱਕ ਰਸਤਾ ਬੰਦ ਹੋ ਜਾਂਦਾ, ਪਰਮੇਸ਼ਰ ਇੱਕ ਰਸਤਾ ਹੋਰ ਖੋਲ੍ਹ ਦਿੰਦਾ, ਉਹ ਤਿਆਰ ਕਰਕੇ ਰੱਖਦਾ ਹੁੰਦਾ। ਹਾਲੇਲੂਇਆ। ਜਦੋਂ ਆਪਾਂ ਸਮਝ ਲਓ ਵੀ ਅਸੀਂ ਹੁਣ ਇੱਕ ਰੋਡ 'ਤੇ ਆ ਗਏ ਹਾਂ, ਸਾਡੇ ਸਾਰੇ ਰਸਤੇ ਬੰਦ ਹੋ ਗਏ, ਉਦੋਂ ਪਰਮੇਸ਼ਰ ਅੱਕ ਦਾ ਦਰਵਾਜ਼ਾ ਖੋਲ੍ਹ ਕੇ ਰੱਖਦਾ ਆਪਣੇ ਲਈ। ਹਾਲੇਲੂਇਆ। ਘਬਰਾਇਆ ਨਾ ਕਰੋ, ਕਹਿੰਦੇ ਸਭ ਕੁਛ ਛੱਡ ਦਿਓ, ਸਾਥ ਸੱਚ ਦੇ ਸਾਥ ਨਾਲ ਉਹਦੇ ਆਪਾਂ ਨਾਲ ਖੜਨਾ ਵਾ। ਹਾਲੇ ਝੂਠ ਨਾ ਮਾਰੋ, ਭਲਾਂ ਦੀ ਆਪਾਂ ਨੂੰ ਘਾਟਾ ਵੀ ਪੈ ਜੇ, ਕੁਛ ਵੀ ਹੋ ਜੇ, ਆਪਾਂ ਝੂਠ ਨਹੀਂ ਮਾਰਨਾ। ਹਾਲੇਲੂਇਆ। ਸੱਚ ਦਾ ਸਾਥ ਦੇਣਾ, ਜਦੋਂ ਆਪਣੇ ਸੱਚ ਦਾ ਸਾਥ ਦਿੰਦੇ ਉਦੋਂ ਆਪਣੇ ਨਾਲ ਇੱਕ ਖੜਾ ਵਾ, ਉਹੀ ਬਹੁਤ ਹੈ। ਹਾਲੇਲੂਇਆ। ਉਹ ਕਹਿੰਦਾ ਤੇਰਾ ਸਾਰੇ ਤੈਨੂੰ ਛੱਡ ਜਾਣ, ਤੇਰਾ ਸਭ ਕੁਛ ਤਬਾਹ ਹੋ ਜੇ, ਪਰ ਤਾਂ ਵੀ ਤੂੰ ਸਾਥ ਸੱਚ ਦੇ ਨਾਲ ਖੜਾ ਰਹੀਂ। ਹਾਲੇਲੂਇਆ। ਹਾਲੇਲੂਇਆ। ਕਿਹਦਾ ਸਾਥ ਦਿੰਦਾ ਪਰਮੇਸ਼ਰ? ਸੱਚ ਸੱਚ ਦਾ ਦਿੰਦਾ। ਹਾਲੇਲੂਇਆ। ਇੱਥੇ ਆਪਾਂ ਵੇਖਣਾ ਕਿਹਦਾ ਵਾ, ਲਾਜ਼ਰ ਦੀ ਮੌਤ ਹੋਈ ਸੀ ਜਦੋਂ ਉਹਨੂੰ ਚਾਰ ਦਿਨਾਂ ਦੇ ਨੂੰ ਜਿੰਦਾ ਕੀਤਾ ਸੀ। ਕਿਹਨੇ ਕੀਤਾ ਸੀ? ਪ੍ਰਭੂ ਯੀਸ਼ੂ ਜੀ ਨੇ ਕੀਤਾ ਸੀ। ਹਾਲੇਲੂਇਆ। ਕਹਿੰਦਾ ਮਰੀਅਮ ਅਤੇ ਉਹਦੀ ਭੈਣ ਮਾਰਥਾ ਦੀ ਨਗਰੀ ਬੇਤਨੀਆ ਦਾ ਲਾਜ਼ਰ ਨਾਮੇ ਇੱਕ ਮਨੁੱਖ ਬਿਮਾਰ ਸੀ। ਹਾਲੇਲੂਇਆ। ਮਰੀਅਮ ਤੇ ਮਾਰਥਾ ਦੋ ਭੈਣਾਂ ਸੀਗੀਆਂ ਤੇ ਉਹਦਾ ਇੱਕ ਭਰਾ ਸੀ, ਉਹਦਾ ਨਾਂ ਕੀ ਸੀਗਾ? ਲਾਜ਼ਰ। ਹਾਲੇਲੂਇਆ। ਕਹਿੰਦਾ ਉਹ ਮਰੀਅਮ ਸੀ ਜਿਸ ਨੇ ਪ੍ਰਭੂ ਨੂੰ ਅਤਰ ਮਲਿਆ ਸੀ ਅਤੇ ਆਪਣੇ ਵਾਲਾਂ ਨਾਲ ਉਹਦੇ ਚਰਨ ਪੂੰਝੇ ਸਨ, ਉਸੇ ਦਾ ਭਰਾ ਲਾਜ਼ਰ ਬਿਮਾਰ ਸੀ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਜੀ ਨੂੰ ਕਿਸੇ ਨੇ ਆਪਣੇ ਘਰੇ ਸੱਦਿਆ ਸੀਗਾ ਤੇ ਉਹਨੇ ਉਹਦੀ ਉਨੀ ਆਓ ਭਗਤ ਨਹੀਂ ਸੀ ਕੀਤੀ। ਹਾਲੇਲੂਇਆ। ਆਪਾਂ ਕਹਿ ਦਿੰਦੇ ਹਾਂ ਖਣੀ ਰੱਬ ਦੇ ਦਾਸ ਵੀ ਐਵੇਂ ਤੁਰੇ ਫਿਰਦੇ ਆ, ਨਹੀਂ ਐਵੇਂ ਨਹੀਂ ਹੁੰਦੇਗੇ। ਹਾਲੇਲੂਇਆ। ਉਹਨੇ ਜਦੋਂ ਘਰੇ ਸੱਦਿਆ, ਉਹਨੇ ਕੁਛ ਨਾ ਕੀਤਾ, ਜਿਹੜੀ ਉਹ ਮਰੀਅਮ ਸੀਗੀ ਉਹ ਅਤਰ ਲੈ ਕੇ ਆਈ, ਉਹਨੇ ਪ੍ਰਭੂ ਦੇ ਪੈਰਾਂ ਦੇ ਅੰਦਰ ਡੋਲ ਕੇ ਤੇ ਉਹਦੇ ਆਪਦੇ ਵਾਲਾਂ ਨਾਲ ਪੂੰਝੇ। ਹਾਲੇਲੂਇਆ। ਤੇ ਉਹਨੂੰ ਹਟਾਉਂਦੇ ਸੀ ਜਿਹੜੇ ਉੱਥੇ ਬੈਠੇ ਸੀ, ਉਹ ਕਹਿੰਦੇ ਤੂੰ ਕੀ ਕਰਦੀ ਆ, ਤਾਂ ਕਿੰਨਾ ਮਹਿੰਗਾ ਵਿਕਣਾ ਸੀ। ਉਹ ਕਹਿੰਦਾ ਪ੍ਰਭੂ ਯੀਸ਼ੂ ਜੀ ਕਹਿੰਦਾ ਡੋਲ ਲੈਣ ਦਿਓ, ਕਹਿੰਦਾ ਮੇਰੇ ਕਫਨਾਉਣ ਦਫਨਾਉਣ ਦਾ ਕੰਮ ਪਹਿਲਾਂ ਹੀ ਕਰੀ ਜਾਂਦੇ ਆ। ਹਾਲੇਲੂਇਆ। ਜਦੋਂ ਕਹਿੰਦਾ ਲੋਕ ਮੇਰਾ ਨਾਂ ਲੈਣਗੇ, ਉਦੋਂ ਕਹਿੰਦਾ ਇਹਦਾ ਵੀ ਨਾਂ ਵਿੱਚ ਨਾਲ ਹੀ ਲੈਣਗੇ। ਹਾਲੇਲੂਇਆ। ਜਿਹਦੇ ਘਰੇ ਸੀ ਉਹ ਕਹਿੰਦਾ ਤੂੰ ਕੀ ਕਰਦੀ ਆ? ਉਹ ਕਹਿੰਦਾ ਮੈਂ ਤੇਰੇ ਘਰੇ, ਤੂੰ ਮੈਨੂੰ ਕਹਿੰਦਾ ਪਾਣੀ ਨਹੀਂ ਵੀ ਨਹੀਂ ਦਿੱਤਾ ਗਿਆ, ਇਹ ਮੇਰੇ ਪੈਰ ਇਹਨੇ ਕਾਹਦੇ ਨਾਲ ਧੋਤੇ? ਆਪਦੇ ਹੰਝੂਆਂ ਦੇ ਨਾਲ। ਹਾਲੇਲੂਇਆ। ਹਾਲੇਲੂਇਆ। ਤੂੰ ਕਹਿੰਦਾ ਉਹ ਤੂੰ ਤੈਨੂੰ ਕਰਨੀ ਚਾਹੀਦੀ ਸੀ ਉਹੋ ਜਿਹੀ, ਕਹਿੰਦਾ ਮੇਰੀ ਕਦਰ ਤੂੰ ਤਾਂ ਕੀਤੀ ਨਹੀਂ, ਕਹਿੰਦਾ ਸੱਦ ਲਿਆ ਮੈਨੂੰ ਬੁਲਾਵਾ ਖਾਣ ਪੀਣ 'ਤੇ। ਹਾਲੇਲੂਇਆ। ਇਹ ਕਹਿੰਦਾ ਜਦੋਂ ਦੀ ਆਈ ਆ, ਕਹਿੰਦਾ ਇਹਨੇ ਅੱਖਾਂ ਦੇ ਪਾਣੀ ਨਾਲ ਰੋ ਰੋ ਕੇ ਮੇਰੇ ਪੈਰਾਂ ਨੂੰ ਸਾਰੇ ਧੋਤੇ। ਹਾਲੇਲੂਇਆ। ਤੇ ਆਪਦੇ ਵਾਲਾਂ ਦੇ ਨਾਲ ਪੂੰਝੇ। ਹਾਲੇਲੂਇਆ। ਉਹ ਭੈਣ ਸੀਗੀ, ਉਹ ਸੱਚਮੁੱਚ ਰੱਬ ਨੂੰ ਪਰਮੇਸ਼ਰ ਨੂੰ ਮੰਨਦੀ ਸੀ, ਅੰਦਰੋਂ ਮੰਨਦੀ ਸੀ। ਹਾਲੇਲੂਇਆ। ਤੇ ਉਹਦਾ ਭਰਾ ਜਿੰਦਾ ਕਿਵੇਂ ਨਾ ਹੁੰਦਾ, ਉਹਨੇ ਹੋਣਾ ਹੀ ਸੀਗਾ। ਹਾਲੇਲੂਇਆ। ਕਹਿੰਦਾ ਇਸ ਲਈ ਦੋਹਾਂ ਭੈਣਾਂ ਨੇ ਉਹਨੂੰ ਕਹਾ ਭੇਜਿਆ ਕਿ ਪ੍ਰਭੂ ਜੀ ਵੇਖ, ਜਿਸ ਨਾਲ ਤੂੰ ਹਿੱਤ ਕਰਦਾ ਹੈ ਸੋ ਬਿਮਾਰ ਹੈ। ਹਾਲੇਲੂਇਆ। ਸੁਨੇਹਾ ਭੇਜਿਆ ਪ੍ਰਭੂ ਯੀਸ਼ੂ ਨੂੰ, ਜਿਹਦੇ ਨਾਲ ਤੂੰ ਪਿਆਰ ਕਰਦਾ, ਕਹਿੰਦੀ ਉਹ ਬਿਮਾਰ ਹੈ। ਹਾਲੇਲੂਇਆ।
ਕਹਿੰਦਾ ਯਿਸੂ ਨੇ ਸੁਣ ਕੇ ਕਿਹਾ, ਇਹ ਬਿਮਾਰੀ ਮੌਤ ਦੀ ਨਹੀਂ, ਸਗੋਂ ਪਰਮੇਸ਼ਰ ਦੀ ਵਡਿਆਈ ਦੇ ਨਿਮਿਤ ਹੈ, ਜੋ ਇਸ ਤੋਂ ਪਰਮੇਸ਼ਰ ਦੇ ਪੁੱਤਰ ਦੀ ਵਡਿਆਈ ਹੋਵੇ। ਹਾਲੇਲੂਇਆ। ਆਪਾਂ ਕਹਿੰਦੇ ਹਾਂ ਮੈਂ ਬਿਮਾਰ ਸੀ, ਮੈਂ ਤਾਂ ਯਿਸੂ ਕੋਲੇ ਆਇਆ। ਨਹੀਂ, ਪ੍ਰਭੂ ਲੈ ਕੇ ਆਉਂਦਾ, ਕੋਈ ਬਹਾਨਾ ਬਣਦਾ ਬਿਮਾਰੀ ਦਾ ਤਾਂ। Hallelujah, hallelujah. ਜੇ ਆਪਣੇ ਹੁਣ ਜੀਵਨ 'ਚ ਕੋਈ ਦੁੱਖ ਨਾ ਹੋ ਤਾਂ ਆਪਾਂ ਗਵਾਹੀ ਕਾਹਦੀ ਦੇਵਾਂਗੇ? ਫਿਰ ਤਾਂ ਆਪਾਂ ਆ ਗਏ ਤੇ ਆ ਕੇ ਮੁੜ ਗਏ। ਹਾਲੇਲੂਇਆ। ਕੋਈ ਆਪਾਂ ਨਵਾਂ ਕੰਮ ਖੋਲ੍ਹਿਆ, ਆਪਾਂ ਉਹਦੀ ਗਵਾਹੀ ਦਿੰਦੇ ਹਾਂ। ਕੋਈ ਦੁੱਖ ਤਕਲੀਫ ਸੀ, ਉਹਦੀ ਗਵਾਹੀ ਦਿੰਦੇ ਹਾਂ। ਕਹਿ ਦਿੰਦੇ ਹਾਂ, ਮੈਂ ਨਸ਼ਾ ਕਰਦਾ ਸੀ ਮੇਰਾ ਮੁੰਡਾ, ਮੈਂ ਤਾਂ ਆਈ। ਨਹੀਂ, ਉਹ ਪਰਮੇਸ਼ਰ ਦੀ ਵਡਿਆਈ ਕਰਨ ਵਾਸਤੇ ਆਪਾਂ ਆਉਂਦੇ ਹਾਂ। ਹਾਲੇਲੂਇਆ। ਕਹਿੰਦਾ ਯਿਸੂ ਮਾਰਥਾ ਨੂੰ ਯਿਸੂ ਮਾਰਥਾ ਨੂੰ ਅਤੇ ਉਹਦੀ ਭੈਣ ਅਤੇ ਲਾਜ਼ਰ ਨੂੰ ਪਿਆਰ ਕਰਦਾ ਸੀਗਾ। ਹਾਲੇਲੂਇਆ। ਉਹ ਪਿਆਰ ਤਾਂ ਸਭ ਨੂੰ ਹੀ ਕਰਦੇ, ਉਹਨਾਂ ਨੂੰ ਜ਼ਿਆਦਾ ਪਿਆਰ ਕਰਦਾ ਸੀ। ਹਾਲੇਲੂਇਆ। ਕਹਿੰਦਾ ਸੋ ਜਦ ਉਸਨੇ ਸੁਣਿਆ ਕਿ ਉਹ ਬਿਮਾਰ ਹੈ ਤਾਂ ਉਹ ਜਿੱਥੇ ਸੀ ਉਸੇ ਵੇਲੇ ਦੋ ਦਿਨ ਉੱਥੇ ਹੀ ਰਿਹਾ। ਹਾਲੇਲੂਇਆ। ਕਿਉਂ ਰਿਹਾ? ਪਿਆਰ ਤਾਂ ਬਹੁਤ ਕਰਦਾ ਸੀ, ਉਹਨੂੰ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ, ਪਰ ਨਹੀਂ, ਕਿਉਂ ਨਹੀਂ ਆਇਆਗਾ? ਫਿਰ ਉਹ ਜਿੰਦਾ ਕਿਹਨੂੰ ਕਰਦਾ? ਹਾਲੇਲੂਇਆ। ਜੇ ਦੋ ਦਿਨ ਉੱਥੇ ਰਿਹਾ ਤਾਂ ਉਹ ਮਰਿਆ ਤੇ ਫੇਰ ਹੀ ਉਹਨੂੰ ਜਿੰਦਾ ਕੀਤਾ, ਜੇ ਰਹਿੰਦਾ ਤਾਂ ਫਿਰ ਉਹ ਕਿਵੇਂ ਬਿਮਾਰ ਹੁੰਦਾ, ਕਿਵੇਂ ਉਹਦੀ ਗਵਾਹੀ ਬਣਦੀ? ਹਾਲੇਲੂਇਆ। ਕਹਿੰਦਾ ਦੋ ਦਿਨ ਜਾਣ ਬੁੱਝ ਕੇ ਉਹ ਉੱਥੇ ਹੀ ਰਿਹਾ। ਹਾਲੇਲੂਇਆ। ਕਹਿੰਦਾ ਤਦ ਇਹਦੇ ਪਿੱਛੋਂ ਉਸਦੇ ਚੇਲਿਆਂ ਨੂੰ ਆਖਿਆ, ਆਓ ਅਸੀਂ ਫੇਰ ਯਹੂਦੀਆਂ ਨੂੰ ਚੱਲੀਏ। ਹਾਲੇਲੂਇਆ। ਫਿਰ ਉਹਨੇ ਦੋ ਦਿਨਾਂ ਦੇ ਪਿੱਛੋਂ ਕੀ ਕਿਹਾ? ਕਹਿੰਦਾ ਆਪਾਂ ਯਹੂ ਯਹੂਦੀਆਂ ਨੂੰ ਚੱਲੀਏ।